ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੇ ਬਹੁਤ ਹੀ ਜ਼ਿਆਦਾ ਮੈਨੂੰ ਕਮੈਂਟ ਤੇ ਵੀਡੀਓ ਕਲਿੱਪਾਂ ਭੇਜੀਆਂ ਜਾ ਰਹੀਆਂ ਕਿ ਭਰਾ, ਫਿਰ ਇੱਕ ਬੰਦੇ ਨੂੰ ਇੰਡੀਆ ਤੋਂ ਆ ਰਿਹਾ ਸੀਗਾ, ਏਅਰਪੋਰਟ ਦੇ ਉੱਪਰ ਰੋਕ ਲਿਆ ਤੇ ਉਹਦਾ TRC card ਔਰ passport ਲੈ ਕੇ ਰੱਖ ਲਿਆ। ਕਿਉਂ ਲੈ ਕੇ ਰੱਖਿਆ, ਕੀ ਵਜ੍ਹਾ, ਇਹਦੇ ਬਾਰੇ ਗੱਲ ਕਰਨੀ ਆ। ਤੇ ਇਹ ਫਿਰ ਤੋਂ ਇੱਕ ਪੈਨਿਕ ਦਾ ਮਾਹੌਲ ਬਣ ਗਿਆ, ਲੋਕ ਡਰਨ ਲੱਗ ਗਏ। ਪਹਿਲਾਂ ਤਾਂ ਹੁੰਦਾ ਸੀ ਏਅਰਪੋਰਟ ਤੋਂ ਚੜ੍ਹਨ ਨਹੀਂ ਦਿੱਤਾ ਜਾਂਦਾ ਸੀ, ਪਰ ਹੁਣ ਇਹ ਕਹਿ ਰਿਹਾ ਕਿ ਆਉਣ ਨਹੀਂ ਦਿੱਤਾ ਜਾ ਰਿਹਾ। ਇਹਦਾ ਵਿਚਲਾ ਗੱਲ ਕੀ ਆ, ਵਿਚਲੀ ਗੱਲ ਆਪਾਂ ਤੁਹਾਡੇ ਨਾਲ ਗੱਲ ਸ਼ੇਅਰ ਕਰਦੇ ਹਾਂ। ਔਰ ਵੀਡੀਓ ਨੂੰ ਪੂਰੀ ਲਾਸਟ ਤੱਕ ਜ਼ਰੂਰ ਦੇਖਿਓ, ਐਂਡ ਤੱਕ, ਤਾਂ ਕਿ ਤੁਹਾਨੂੰ ਹਰ ਇੱਕ ਚੀਜ਼ ਪਤਾ ਲੱਗ ਸਕੇ ਔਰ ਤੁਹਾਡੇ ਜੋ ਵੀ ਤੁਹਾਡੇ ਮਨ ਦੇ ਅੰਦਰ ਡਾਊਟ ਆ, ਉਹ ਕਲੀਅਰ ਹੋ ਸਕੇ ਵੀ ਕੀ ਗਲਤੀ ਹੈ, ਕਿੱਥੇ ਕਿਹਦੀ ਕਿਸ ਦੀ ਗਲਤੀ ਹੈ ਤੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਬਾਅਦ ਦੇ ਵਿੱਚ ਤੁਸੀਂ ਵੀਡੀਓ ਨੂੰ ਦੇਖਦੇ ਨਹੀਂ ਪੂਰੀ, ਫਿਰ ਤੁਸੀਂ ਕਮੈਂਟ ਕਰਦੇ ਰਹਿੰਦੇ ਆ ਕਿ ਯਾਰ ਇਦਾਂ ਹੋ ਗਿਆ, ਉਦਾਂ ਹੋ ਗਿਆ, ਪਰ ਉਸੇ ਤੁਹਾਡੇ ਕਮੈਂਟਾਂ ਦੇ ਜਵਾਬ ਵੀਡੀਓ ਦੇ ਵਿੱਚ ਹੁੰਦੇ। ਸੋ ਪਲੀਜ਼ ਪਲੀਜ਼ ਵੀਡੀਓ ਨੂੰ ਪੂਰੀ ਦੇਖਿਓ। ਸੋ ਜਿਹੜਾ ਮੈਂ ਵੀ ਦੇਖੀ ਉਹ ਵੀਡੀਓ, ਔਰ ਉਹਦੇ ਵਿੱਚ ਸਾਫ਼-ਸਾਫ਼ ਦੱਸਿਆ ਇਹੀ ਜਾ ਰਿਹਾ ਕਿ ਜਿਹੜਾ ਉਹ ਬੰਦੇ ਨੂੰ ਰੋਕਿਆ ਸੀ, ਉਹਦਾ passport ਲੈ ਕੇ ਰੱਖਿਆ। ਇਮੀਗ੍ਰੇਸ਼ਨ ਨੇ ਪਹਿਲਾਂ ਪੁੱਛਤਾਛ ਕੀਤੀ ਜਦੋਂ ਐਂਟਰ ਹੋਇਆ ਇੱਥੇ, ਫਿਰ ਸਾਈਡ ਤੇ ਲੈ ਕੇ ਚਲੇ ਗਏ ਜੀ, ਉਹਨੂੰ ਬਹੁਤ ਜ਼ਿਆਦਾ ਪੁੱਛਤਾਛ ਕੀਤੀ ਔਰ ਉਹਦਾ ਫਿਰ passport ਤੇ TRC card ਲੈ ਕੇ ਰੱਖ ਲਿਆ ਔਰ ਕਹਿੰਦੇ ਆ ਜੀ ਆਪਣਾ lawyer ਨੂੰ ਲੈ ਕੇ ਆ। ਸੋ ਇਹ ਵੀਡੀਓ ਦੇ ਪਿੱਛੇ ਕੀ ਰਾਜ ਆ, ਉਹਦੇ ਸਾਫ਼-ਸਾਫ਼ ਦੱਸਿਆ ਕਿ ਉਹ ਬੰਦੇ ਨੇ ਫੁੰਦੋ ਲਵਾਈ ਹੋਈ ਸੀ ਆਪਣੀ, ਫੁੰਦੋ ਲਵਾ ਕੇ ਗਿਆ ਇੰਡੀਆ, 3 ਮਹੀਨੇ ਲੈ ਕੇ ਆਇਆ, ਫਿਰ ਵਾਪਸ ਆਇਆ। ਫਿਰ ਆਂਦਿਆਂ ਨੂੰ ਤੁਹਾਨੂੰ ਪਤਾ ਹੀ ਆ, ਚੱਕਣਾ ਹੀ ਆ ਉਹਨਾਂ ਨੇ। ਜਾਂ ਤੁਸੀਂ ਗਲਤ ਕੰਮ, ਪੁੱਠੇ ਕੰਮ ਤੁਸੀਂ ਆਪ ਕਰਦੇ ਆ, ਫੁੰਦੋ ਲਵਾ ਕੇ ਤੁਸੀਂ ਗਏ ਆ। ਫੁੰਦੋ ਦੇ ਵਿੱਚ ਇਹ ਹੁੰਦਾ ਕਿ ਤੁਹਾਨੂੰ ਤੁਸੀਂ ਆਪ ਵੀ 15 ਦਿਨਾਂ ਬਾਅਦ ਆ, ਤੁਹਾਨੂੰ ਕਦੇ ਵੀ ਈਮੇਲ ਕਰਕੇ ਜਾਂ ਕਾਲ ਕਰਕੇ ਸੱਦਦੇ ਰਹਿੰਦੇ ਆ, ਤੁਹਾਨੂੰ ਆਫਰਾਂ ਵੀ ਕਰਦੇ ਰਹਿੰਦੇ ਆ ਕੰਮ ਦੀਆਂ ਵੀ ਇੱਥੇ ਜਾਓ ਕੰਮ ਤੇ ਉੱਥੇ ਜਾਓ, ਔਰ ਤੁਹਾਨੂੰ ਸੱਦਦੇ ਰਹਿੰਦੇ ਆ ਬਾਰ-ਬਾਰ, ਤੁਸੀਂ ਪਰ ਨਹੀਂ ਸਮਝਦੇ। ਹੁਣ ਇਹਦੇ ਵਿੱਚ ਗਲਤੀ ਦੱਸੋ ਕਿਹਦੀ ਆ? ਹੁਣ ਇਹਦੇ ਵਿੱਚ ਉਹ ਬੰਦੇ ਵੀ ਜਿਨ੍ਹਾਂ ਨੂੰ ਵਾਕਈ ਹੀ ਜ਼ਰੂਰਤ ਹੁੰਦੀ ਆ ਫੁੰਦੋ ਦੀ, ਵਾਕਈ ਕਿਸੇ ਕੋਲ ਕੰਮ ਨਹੀਂ ਹੁੰਦਾ, ਉਹਨਾਂ ਦੇ ਵੀ ਰਸਤਿਆਂ ਅੱਗੇ ਕੰਡੇ ਬੀਜ ਹੋ ਰਹੇ ਆ, ਕਿਉਂਕਿ ਸ਼ੇਗਾ ਪਾਰਟੀ ਵਾਲਾ ਆਂਦਰੇ ਬਤੂਰਾ ਤਾਂ ਪਹਿਲਾਂ ਹੀ ਇਸ ਚੀਜ਼ ਦੇ ਉੱਪਰ ਜ਼ੋਰ ਦੇ ਰਿਹਾ ਕਿ ਇਹ ਲੋਕ ਆਪਾਂ ਨੂੰ, ਸਰਕਾਰ ਨੂੰ ਖਾਂਦੇ ਆ, ਇੱਥੇ ਬੱਚੇ ਜੰਮ ਕੇ ਉਹਨਾਂ ਦੀਆਂ ਫੁੰਦੋਆਂ ਖਾਂਦੇ ਆ, ਖੁਦ ਫੁੰਦੋ ਖਾਂਦੇ ਆ, ਇਹ ਬੋਝ ਆ ਸਰਕਾਰ ਦੇ ਉੱਪਰ। ਕਿ ਜਦ ਕਿ ਆਪਣਾ ਇੱਕ ਔਰਾ ਬਣਿਆ ਹੋਇਆ ਕਿ ਆਪਾਂ ਪੁਰਤਗਾਲ ਦੀ ਇਮੀਗ੍ਰੇਸ਼ਨ ਆ ਜਿਹੜਾ ਪੁਰਤਗਾਲ ਦੀ ਬੈਕਬੋਨ ਆ, ਕਿਉਂਕਿ ਆਪਾਂ ਇਹਨਾਂ ਨੂੰ ਇੰਨਾ ਕੁ ਜ਼ਿਆਦਾ ਟੈਕਸ ਪੇ ਕਰਦੇ ਆ। ਪਰ ਜਦ ਐਦਾਂ ਦੀ ਇੱਕ ਅੱਧੀ ਹਰਕਤ ਜਾਂ ਐਦਾਂ ਦੀ ਵੀਡੀਓ ਆ ਜਾਂਦੀ ਹੈ ਨਾ, ਤਾਂ ਉਹਦੇ ਕਰਕੇ ਇਹ ਪ੍ਰੋਬਲਮ ਹੁੰਦੀ ਹੈ ਸਾਰਿਆਂ ਨੂੰ। ਸੋ ਮੇਰਾ ਵੀਰ, ਇਦਾਂ ਦੀ ਗਲਤੀ ਨਾ ਕਰਿਆ ਕਰੋ, ਇਹਦੇ ਕਰਕੇ ਇਹ ਚੀਜ਼ ਹੋਈ ਆ। ਹੁਣ ਬਹੁਤ ਲੋਕਾਂ ਦੇ ਸਵਾਲ ਇਹ ਆ, ਯਾਰ ਸਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਏਗੀ, ਅਸੀਂ ਜਾਣਾ। ਦੇਖੋ, ਅਗਰ ਤਾਂ ਤੁਸੀਂ ਤੁਹਾਡਾ ਟੈਕਸ ਚੱਲਦੇ, ਛੁੱਟੀ ਲੈ ਕੇ ਚੱਲੇ ਆ, ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਕੰਟਰੈਕਟ ਤੁਹਾਡਾ ਚੱਲਦਾ ਪਿਆ, ਕੋਈ ਲੈਣਾ ਦੇਣਾ, ਤੁਸੀਂ ਜਾਓ ਆਓ, ਕੋਈ ਪ੍ਰੋਬਲਮ ਨਹੀਂ ਹੁੰਦੀ ਹੈਗੀ। ਅਗਰ ਤੁਸੀਂ ਨਾ ਤਾਂ ਕੋਈ ਕੰਮ ਪਹਿਲਾਂ ਕੀਤਾ 6 ਮਹੀਨੇ, ਨਾ ਹੁਣ ਤੁਹਾਡਾ TRC ਆ ਗਿਆ, 4 ਮਹੀਨੇ ਹੋ ਗਏ ਤੁਹਾਨੂੰ ਕੰਮੇ ਨਹੀਂ ਕੀਤਾ, 8-9 ਮਹੀਨੇ ਹੋ ਗਏ ਤੁਹਾਨੂੰ ਕੋਈ ਟੈਕਸ ਨਹੀਂ ਗਿਆ, ਕੋਈ ਕੁਛ ਨਹੀਂ, ਤਾਂ ਉਹਨਾਂ ਨੂੰ ਸ਼ੱਕ ਹੁੰਦਾ ਵੀ ਇਹ ਚੀਜ਼ ਹੈ ਕਿ ਇੱਥੇ ਬੰਦਾ ਰਹਿ ਕੀ ਰਿਹਾ, ਕਿਤੇ ਹੋਰ ਪਾਸੇ ਕੰਮ ਤਾਂ ਨਹੀਂ ਕੀਤਾ। ਸੋ ਤੁਹਾਨੂੰ ਪੁੱਛਤਾਛ ਕਰ ਸਕਦੇ ਆ, ਇਹਦੇ ਵਿੱਚ ਕੋਈ ਦੋ ਸ਼ੱਕ ਨਹੀਂ। ਸੋ ਜਿਹੜੇ ਹੁਣ ਜਾ ਰਹੇ ਇੱਥੇ ਫੁੰਦੋ ਲਵਾ ਕੇ ਜਾ ਰਹੇ ਆ, ਜਾਣ ਲੱਗੇ ਤਾਂ ਉਹਨੂੰ ਕਿਸੇ ਨੇ ਕੁਝ ਨਹੀਂ ਪੁੱਛਣਾ, ਆਉਣ ਲੱਗੇ ਹੁਣ ਇਨਕੁਆਰੀ ਹੁੰਦੀ, ਤੁਹਾਨੂੰ ਪਤਾ ਸਾਰਾ ਕੁਝ ਇਹਨੇ ਸਿਸਟਮ, ਐਗਜ਼ਿਟ ਸਿਸਟਮ ਪੂਰੇ ਲਾਏ ਹੋਏ ਆ। ਔਰ ਤੁਹਾਨੂੰ ਪਤਾ ਏਅਰਪੋਰਟ ਦੇ ਉੱਪਰ ਵੀ ਇਹਨਾਂ ਨੇ ਸਖਤਾਈ ਕੀਤੀ ਹੋਈ ਆ, ਨਵੀਂ ਨਵੀਆਂ ਟਾਸਕ ਫੋਰਸਾਂ ਬਣਾਈਆਂ ਹੋਈਆਂ।
ਬਾਰਡਰ ਕੰਟਰੋਲ ਦੇ ਵਾਸਤੇ, ਤਾਂ ਫਿਰ ਸਖਤਾਈ ਥੋੜ੍ਹੀ ਬਹੁਤੀ ਤਾਂ ਹੋਣੀ ਹੀ ਹੋਣੀ ਹੈ, ਤਾਂ ਨਾਰਮਲ ਗੱਲ ਆ। ਅਗਰ ਤੁਸੀਂ ਸਰਕਾਰ ਨੂੰ ਲੁੱਟੋਗੇ ਤਾਂ ਸਰਕਾਰ ਇਹ ਕਦੇ ਵੀ ਨਹੀਂ ਚਾਹੇਗੀ ਕਿ ਇਹ ਬੰਦਾ ਸਾਡੀ ਧਰਤੀ ਦੇ ਉੱਪਰ, ਸਾਡੇ ਦੇਸ਼ ਦੇ ਉੱਪਰ ਬੋਝ ਬਣੇ, ਜਦ ਕਿ ਇਹਦਾ ਸਾਨੂੰ ਕੋਈ ਫਾਇਦਾ ਹੈ ਨਹੀਂ। ਸੋ ਇਹ ਵਿਚਲੀ ਗੱਲ ਆ ਕਿ ਇਸ ਬੰਦੇ ਨੇ ਫੁੰਦੋ ਲਵਾਈ ਹੋਈ ਸੀ, ਜਿਹੜਾ ਕਿ ਉਸ ਵੀਡੀਓ ਦੇ ਵਿੱਚ ਦੱਸਿਆ ਗਿਆ। ਤੋਂ ਸਾਫ਼-ਸਾਫ਼ ਸਭ ਨੂੰ ਪਤਾ ਹੀ ਆ ਕਿ ਇਹ ਚੀਜ਼ ਸਹੀ ਨਹੀਂ ਹੈਗੀ। ਹਾਂ, ਅਗਰ ਹੁਣ ਤੁਸੀਂ ਵੀ, ਬਹੁਤ ਲੋਕ ਇਦਾਂ ਦੇ ਆ ਕਿ ਜਿਹੜੇ ਇੱਥੋਂ ਫੁੰਦੋ ਲਵਾ ਕੇ ਬਾਹਰ ਕਿਸੇ ਹੋਰ ਕੰਟਰੀਆਂ ਦੇ ਵਿੱਚ ਕੰਮ ਕਰਦੇ ਆ, ਤੇ ਮੈਂ ਤੁਹਾਨੂੰ ਇੱਕ ਇੱਕ ਸਲਾਹ ਹੋਰ ਵੀ ਸਾਫ਼-ਸਾਫ਼ ਦੇ ਦੇਵਾਂ ਕਿ ਯਾਰ ਤੁਸੀਂ ਬਾਹਰ ਕੰਟਰੀਆਂ ਦੇ ਵਿੱਚ ਕੰਮ ਕਰਦੇ, ਕੋਈ 1500 ਕਮਾ ਰਿਹਾ, ਕੋਈ 2000 ਯੂਰੋ ਕਮਾ ਰਿਹਾ। ਸੋ ਇਹ ਜਿਹੜੀ ਇੱਥੇ ਤੁਹਾਨੂੰ ਫੁੰਦੋ 300-400 ਮਿਲਦੀ ਆ, ਤੁਸੀਂ ਆਪਣੇ ਲਈ ਕੰਡੇ ਕਿਉਂ ਬੀਜਦੇ ਆ ਅਤੇ ਨਾਲ ਦੂਜਿਆਂ ਦੇ ਲਈ ਕੰਡੇ ਕਿਉਂ ਬੀਜਦੇ ਆ? ਕੱਲ੍ਹ ਨੂੰ ਤੁਹਾਨੂੰ ਕੋਈ ਵੀ ਪ੍ਰੋਬਲਮ ਆ ਸਕਦੀ ਹੈ ਇਸ ਫੁੰਦੋ ਦੀ ਵਜ੍ਹਾ ਤੇ। ਇਹ ਹੁੰਦੀ ਹੈ ਕਿ 2-4 ਮਹੀਨੇ ਦੇ ਲਈ ਚਲੋ ਤੁਹਾਨੂੰ ਕੰਮ ਨਹੀਂ ਮਿਲਦਾ ਪਿਆ, ਤੁਹਾਡੀ ਹੈਲਪ ਹੋ ਜਾਂਦੀ ਹੈ ਵੀ ਤੁਹਾਡਾ ਰਹਿਣਾ ਸਹਿਣਾ ਹੋ ਜਾਂਦਾ, ਉਹਦੇ ਲਈ ਹੁੰਦੀ ਹੈ। ਹੁਣ ਤੁਸੀਂ ਇਹ ਸਾਲ-ਸਾਲ ਖਾਈ ਜਾਣੀ, 6-6 ਮਹੀਨੇ ਫੁੰਦੋ ਖਾਈ ਜਾਣੀ, ਫਿਰ ਸਰਕਾਰਾਂ ਨੂੰ ਇਸ ਚੀਜ਼ ਦੇ ਉੱਪਰ ਤੁਹਾਡੇ ਤੇ ਡਾਊਟ ਹੁੰਦਾ ਵੀ ਚੱਕਰ ਮਸਲਾ ਕੀ ਹੈ, ਬੰਦਾ ਨੂੰ ਆਦਤ ਪੈ ਗਈ ਭੁੱਖੇ ਰਹਿਣ ਦੀ, ਖਾਣ ਦੀ, ਫ੍ਰੀ ਦਾ ਖਾਣ ਦੀ, ਜਾਂ ਬੰਦਾ ਕਿਤੇ ਬਲੈਕ ਦੇ ਵਿੱਚ ਵੀ ਕੰਮ ਕਰ ਰਿਹਾ, ਜਾਂ ਬੰਦਾ ਇਸ ਕੰਟਰੀ 'ਚ ਹੈ ਹੀ ਨਹੀਂ, ਫਿਰ ਤੁਸੀਂ ਸ਼ੱਕ ਦੇ ਦਾਇਰੇ 'ਚ ਆ ਜਾਂਦੇ। ਤੇ ਜਿਹਦੇ ਕਰਕੇ ਜਿਹੜੇ ਆਪਣੇ ਅਗੇਂਸਟ ਆਪਣੇ ਰਾਜਨੀਤੀ ਕਰਦੇ ਆ ਇਮੀਗ੍ਰਾਂਟਸ ਨੂੰ ਭੰਡ ਭੰਡ ਕੇ, ਤਾਂ ਉਹਨਾਂ ਨੂੰ ਇਦਾਂ ਦੇ ਛੋਟੇ ਛੋਟੇ ਜਿਹੜੀ ਇੱਕ ਅੱਧੀ ਘਟਨਾ ਹੋ ਜਾਂਦੀ, ਉਹ ਤਾਂ ਮੌਕਾ ਮਿਲ ਜਾਂਦਾ। ਸੋ ਇਹ ਚੀਜ਼ ਨੂੰ ਸੋਚਿਆ ਕਰੋ, ਸਮਝਿਆ ਕਰੋ। ਬਾਕੀ ਤੁਸੀਂ ਖੁਦ ਸਮਝਦਾਰ ਆ ਕਿ ਹੁਣ ਇਹਦੇ ਵਿੱਚ ਗਲਤੀ ਦੱਸੋ ਕਿਹਦੀ, ਸਰਕਾਰ ਦੀ ਗਲਤੀ ਆ ਜਾਂ ਜਿਹੜੇ ਉਹ ਬੋਲ ਰਹੇ ਆ ਕਿ ਖਾ ਰਹੇ ਆ ਪੈਸਾ ਆਪਾਂ ਨੂੰ, ਉਹਨਾਂ ਦੀ ਗਲਤੀ ਆ, ਜਾਂ ਫਿਰ ਉਸ ਬੰਦੇ ਦੀ ਗਲਤੀ ਆ ਕਿ ਜਿਹੜਾ ਬੰਦਾ ਇਹ ਗਿਆ ਸੀਗਾ, ਇੰਡੀਆ ਗਿਆ ਸੀਗਾ ਔਰ ਫੁੰਦੋ ਲਵਾ ਕੇ। ਚਾਹੇ ਤੁਸੀਂ ਕਿਤੇ ਵੀ ਜਾਓ, ਪਾਕਿਸਤਾਨ ਚਲੇ ਜਾਓ, ਨੇਪਾਲ ਚਲੇ ਜਾਓ, ਬੰਗਲਾਦੇਸ਼ ਚਲੇ ਜਾਓ, ਇਹ ਜ਼ਰੂਰੀ ਨਹੀਂ ਕਿ ਖਾਲੀ ਇੰਡੀਆ ਨਾਲ ਲਈ ਹੀ ਆ, ਇੱਦਾਂ ਉਹ ਨਹੀਂ ਜਾ ਸਕਦੇ, ਕੋਈ ਵੀ ਨਹੀਂ ਜਾ ਸਕਦਾ। ਤਾਂ ਇਹ ਸਭ ਨੂੰ ਹੀ ਪਤਾ ਹੈ ਕਿ ਇਹ ਚੀਜ਼ ਸਹੀ ਨਹੀਂ ਹੈ। ਬਾਕੀ ਤੁਸੀਂ ਹੋਰ ਦੇ ਲਈ ਵੀ ਕੰਡੇ ਬੀਜਦੇ ਆ, ਇਹਦੇ ਵਿੱਚ ਵੀ ਕੋਈ ਡਾਊਟ ਨਹੀਂ, ਜਾਂ ਫਿਰ ਤੁਹਾਨੂੰ ਪਤਾ ਹੀ ਨਹੀਂ ਹੈਗਾ। I hope ਤੁਹਾਨੂੰ ਹੁਣ ਪਤਾ ਲੱਗ ਗਿਆ ਹੋਵੇਗਾ ਕਿ ਤੁਸੀਂ ਕੰਟਰੀ ਲੀਵ ਨਹੀਂ ਕਰ ਸਕਦੇ। ਅਗਰ ਜਾਣਾ ਵੀ ਹੈ, ਤੁਹਾਨੂੰ ਸਾਰਾ ਕੁਝ ਪੁੱਛਤਾਛ, ਉਹਨਾਂ ਨੂੰ ਕੰਟੈਕਟ ਕਰਨਾ ਪੈਂਦਾ, ਉਹਨਾਂ ਨਾਲ ਗੱਲ ਕਰਨੀ ਪੈਂਦੀ ਕਿ ਮੈਂ ਚੱਲਾ ਇੱਥੋਂ, ਸਾਰਾ ਕੁਝ। ਇਹ ਨਹੀਂ ਕਿ ਖੁੰਦੋ ਲਵਾਈ, ਮਹੀਨੇ ਚ ਅਕਾਊਂਟ 'ਚ ਆ ਰਹੇ ਪੈਸੇ, ਤੁਸੀਂ ਆਪਣੇ ਨਜ਼ਾਰੇ ਲੈ ਰਹੇ ਆ। ਸੋ ਇਹ ਚੀਜ਼ ਗਲਤ ਆ। ਸੋ ਇਹ ਚੀਜ਼ ਦਾ ਫਾਇਦਾ ਨਾ ਚੁੱਕੋ ਔਰ ਜਿਨ੍ਹਾਂ ਨੂੰ ਵਾਕਈ ਇਸ ਦੀ ਚੀਜ਼ ਦੀ ਜ਼ਰੂਰਤ ਆ, ਉਹਨਾਂ ਦੇ ਲਈ ਕੰਡੇ ਨਾ ਬੀਜੋ। ਤੁਹਾਨੂੰ ਪਤਾ ਹੀ ਆ, ਪਹਿਲਾਂ ਲੋਕ ਇੰਨੇ ਫਸੇ ਬੈਠੇ ਇੱਥੇ, ਪਹਿਲਾਂ ਸਰਕਾਰਾਂ ਨੇ ਐਡੇ ਐਡੇ ਲਾਅ ਪਾਸ ਕਰਤੇ, ਫੋਰਨਰ ਲਾਅ ਆ ਗਿਆ, ਤੁਹਾਨੂੰ ਪਤਾ ਉਹ ਵੀ ਅਪਰੂਵਲ ਕਰਵਾ ਗਏ, ਪਾਸ ਵੀ ਕਰਵਾ ਗਏ। ਹੁਣ ਨੈਸ਼ਨਲਿਟੀ ਲਾਅ ਦੇ ਪਿੱਛੇ ਪਏ ਹੋਏ ਆ ਕਿ ਇਹਨਾਂ ਨੂੰ ਪਾਸਪੋਰਟ ਦੀ ਕੀ ਜ਼ਰੂਰਤ ਹੈ, ਇਹ ਬੰਦੇ ਇੱਥੇ ਕੰਮ ਕਰਨ ਆ ਰਹੇ ਸੀ, ਇਹਨਾਂ ਨੂੰ TRC card ਦੇ ਰਹੇ, ਇੱਥੇ ਕੰਮ ਕਰਨ, ਇਹਨਾਂ ਨੇ ਨੈਸ਼ਨਲਿਟੀ ਕੀ ਕਰਨੀ, ਜਦ ਇੱਥੇ ਰਹਿ ਕੇ ਇਹਨਾਂ ਨੇ ਕੰਮ ਹੀ ਕਰਨਾ, ਫਿਰ ਨੈਸ਼ਨਲਿਟੀ ਵੀ ਬਾਅਦ ਚੋਂ ਮਿਲ ਜਾਊਗੀ। ਹੁਣ ਇਹ ਸਰਕਾਰਾਂ ਇਹ ਕਹਿ ਰਹੀਆਂ, ਤਾਂ ਉਹ ਵੀ ਆਪਣੀ ਜਗ੍ਹਾ ਫਿਰ ਕਿਤੇ ਸਹੀ ਸਹੀ ਕਹਿ ਰਹੀਆਂ, ਜਦ ਆਪਾਂ ਇਦਾਂ ਦੀਆਂ ਹਰਕਤਾਂ ਕਰਨੀਆਂ। ਸੋ ਅਗਰ ਤੁਸੀਂ ਵੀ ਕਿਸੇ ਹੋਰ ਕੰਟਰੀ 'ਚ ਬਹਿ ਕੇ ਕੰਮ ਕਰ ਰਹੇ ਤਾਂ ਸੋਸ਼ਲ ਨਾ ਖਾਓ, ਬਾਅਦ ਦੇ ਵਿੱਚ ਤੁਹਾਡੇ ਲਈ ਵੀ ਕੋਈ ਪ੍ਰੋਬਲਮ ਆਏਗੀ। ਅਗਰ ਤੁਸੀਂ ਆਪਣੀ ਛੁੱਟੀ ਜਾਣਾ, ਸੋਸ਼ਲ ਨੂੰ ਕਟਾ ਕੇ ਜਾਓ, ਨਾ ਸੋਸ਼ਲ ਲਗਾ ਕੇ ਜਾਓ, ਤੁਹਾਨੂੰ ਜਾਣ ਲੱਗੇ ਆਉਣ ਲੱਗੇ ਪ੍ਰੋਬਲਮ ਹੋਏਗੀ। ਬਾਕੀ ਇੱਕਾ ਦੁੱਕਾ ਇਦਾਂ ਦੇ ਕੇਸ ਆਉਂਦੇ ਆ ਜਿਹਨਾਂ ਦੇ ਵਿੱਚ ਵਿਚਲੀ ਗੱਲ ਕੁਝ ਹੋਰ ਹੁੰਦੀ ਆ। ਨਹੀਂ ਤਾਂ ਅਗਰ ਇਹ ਵੀਡੀਓ ਕੱਲੀ ਇਹੀ ਹੁੰਦੀ ਨਾ ਆਈ ਹੋਈ ਕਿ ਜੀ ਆਉਣ ਲੱਗੇ ਰੋਕ ਲਿਆ ਜੀ, ਪਾਸਪੋਰਟ ਲੈ ਕੇ ਰੱਖ ਲਿਆ, TRC card ਲੈ ਕੇ ਰੱਖ ਲਿਆ ਜੀ, ਕਹਿ ਦੇ lawyer ਨੂੰ ਲੈ ਕੇ ਆ, ਫਿਰ ਲੋਕਾਂ ਨੇ ਡਰ ਜਾਣਾ ਸੀ। ਪਰ ਹੁਣ ਵਿਚਲੀ ਗੱਲ ਦਾ ਪਤਾ ਲੱਗ ਗਿਆ ਲੋਕਾਂ ਨੂੰ ਕਿ ਫੁੰਦੋ ਲਵਾਈ ਸੀ, ਹੁਣ ਲੋਕਾਂ ਨੂੰ ਇੰਨਾ ਡਰ ਨਹੀਂ ਰਹਿਣਾ, ਡਾਊਟ ਨਹੀਂ ਰਹਿਣਾ। ਸੋ ਇਹ ਚੀਜ਼ ਹੁੰਦੀ ਹੈ ਵਿਚਲੀ ਗੱਲ, ਪਿਛਲੀ ਗੱਲ ਪੂਰੀ ਜਾਂ ਪਤਾ ਲੱਗ ਜਾਵੇ, ਫਿਰ ਆਪਾਂ ਨੂੰ ਕੋਈ ਡਰ ਨਹੀਂ ਹੁੰਦਾ, ਪਤਾ ਲੱਗ ਜਾਂਦਾ ਵੀ ਇਸ ਕੇਸ ਦੇ ਵਿੱਚ ਆਹ ਪ੍ਰੋਬਲਮ ਆਏਗੀ। I hope ਤੁਹਾਨੂੰ ਵੀ ਸਾਰਿਆਂ ਨੂੰ ਪਤਾ ਲੱਗ ਗਿਆ ਹੋਵੇਗਾ। ਹੁਣ ਤੁਹਾਨੂੰ ਪਤਾ ਪੋਰਟਲਾਂ ਦੇ ਉੱਪਰ ਕੀ ਕੁਝ ਹੋ ਰਿਹਾ ਸਭ ਨੂੰ। ਹੁਣ ਬਹੁਤ ਲੋਕ ਹਰ ਰੋਜ਼ ਕਮੈਂਟ ਆਏ ਹੁੰਦੇ, ਮੇਰਾ ਚੇਂਜ ਹੋ ਗਿਆ, ਮੇਰਾ ਚੇਂਜ ਨਹੀਂ ਹੋਇਆ, ਮੇਰਾ ਚੇਂਜ ਨਹੀਂ ਵੀ ਹੋਇਆ ਸੀ, ਮੈਨੂੰ ਫਿਰ ਵੀ ਕਾਰਡ ਆ ਗਿਆ, ਔਰ ਮੈਨੂੰ ਕੁਝ ਵੀ ਨਹੀਂ ਸੀ ਆਇਆ, ਮੇਰਾ ਫਿਰ ਵੀ ਕਾਰਡ ਆ ਗਿਆ। ਸੋ ਇਦਾਂ ਦੀਆਂ ਪ੍ਰੋਬਲਮਸ ਹਰ ਨਿੱਤ ਟਾਈਮ ਆਉਂਦੀਆਂ ਰਹਿੰਦੀਆਂ, ਤਾਂ ਇਹ ਕਦੇ ਵੀ ਨਹੀਂ ਮੁੱਕਣੀਆਂ ਪੁਰਤਗਾਲ ਦੇ ਵਿੱਚ, ਮੈਨੂੰ ਨਹੀਂ ਲੱਗਦਾ ਮੁੱਕੇਗੀਆਂ। ਬਾਕੀ ਫਿਰ ਵੀ ਆਪਾਂ ਚੜ੍ਹਦੀ ਕਲਾ 'ਚ ਰਹਿਣਾ, ਕਿਸੇ ਨੇ ਕੋਈ ਟੈਨਸ਼ਨ ਨਹੀਂ ਲੈਣੀ, ਡਿਪਰੈਸ਼ਨ 'ਚ ਨਹੀਂ ਜਾਣਾ, ਛੁੱਟੀ ਜਾਣਾ, ਦਿਲ ਖੋਲ ਕੇ ਜਾਓ, ਜੀ ਸਦਕੇ ਜਾਓ। ਤੁਸੀਂ ਇੰਨੇ ਇੰਨੇ ਪਰਿਵਾਰਾਂ ਤੋਂ ਦੂਰ ਇੰਨੇ ਇੰਨੇ ਸਾਲਾਂ ਤੋਂ, ਪਰ ਇਹ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖ ਕੇ ਜਾਣਾ, ਫਿਰ ਹੀ ਜਾਇਓ। ਬਹੁਤ ਲੋਕ ਤੁਹਾਨੂੰ ਕਹਿਣਗੇ ਇਦਾਂ ਕਰਕੇ ਚਲੇ ਜਾ, ਉਦਾਂ ਕਰਕੇ ਜਾ, ਕਿਸੇ ਦੀ ਨਹੀਂ ਮੰਨਣੀ। ਕਾਨੂੰਨ ਦੇ ਲਾਅ ਦੇ ਹਿਸਾਬ ਨਾਲ ਰਹਿਣਾ ਇੱਥੇ, ਤੁਹਾਨੂੰ ਕੋਈ ਕੁਝ ਨਹੀਂ ਕਹੇਗਾ। ਪਰ ਜੇ ਤੁਸੀਂ ਆਪਣੀ ਮਨਮਰਜ਼ੀਆਂ ਕਰੋਗੇ ਫਿਰ ਤੁਹਾਨੂੰ ਪਤਾ ਹੀ ਆ, ਸਰਕਾਰਾਂ ਵੀ ਆਪਣੀ ਮਨਮਰਜ਼ੀ ਕਰਦੀਆਂ ਤੇ ਤੁਸੀਂ ਦੇਖ ਹੀ ਲਿਆ ਕਿਸ ਹੱਦ ਤੱਕ ਜਾ ਸਕਦੀਆਂ। ਬਾਕੀ ਕੰਟਰੀ ਬਹੁਤ ਸੋਹਣੀ ਹੈ, ਬਹੁਤ ਕੁਝ ਦੇ ਰਹੀ ਹੈ ਤੁਹਾਨੂੰ, ਤੁਸੀਂ ਇਹਦਾ ਨਜਾਇਜ਼ ਫਾਇਦਾ ਨਾ ਚੁੱਕੋ। ਬਾਕੀ ਚੜ੍ਹਦੀ ਕਲਾ 'ਚ ਰੱਖੋ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚਿਆ ਕਰੋ, ਹੈਲਪ ਕਰਿਆ ਕਰੋ ਇੱਕ ਦੂਜੇ ਦੀ। ਬਾਕੀ ਜੋ ਕੋਈ ਵੀ ਅਪਡੇਟ ਨਵੀਂ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਗਰ ਇਸ ਦੇ ਬਾਰੇ ਤੁਸੀਂ ਵੀ ਕੁਝ ਕਹਿਣਾ ਹੋਇਆ, ਪੁੱਛਣਾ ਹੋਇਆ, ਦੱਸਣਾ ਹੋਇਆ, ਤੁਸੀਂ ਵੀ ਕਮੈਂਟ ਕਰ ਸਕਦੇ ਆ ਆਪਣਾ ਕੀ ਹੋ ਰਿਹਾ ਤੁਹਾਡੇ ਆਸ-ਪਾਸ। ਅਗਰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗੀ, ਸਹੀ ਲੱਗੀ, ਹੈਲਪਫੁਲ ਰਹੀ ਹੋਵੇ ਤਾਂ ਵੀਡੀਓ ਨੂੰ ਪਲੀਜ਼ ਪਲੀਜ਼ ਇੱਕ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੁਹਾਡਾ ਆਪਣਾ, ਚੈਨਲ ਨੂੰ Subscribe ਕਰਨਾ ਨਾ ਭੁੱਲਿਓ। Thank you.